ਜੋ ਅੱਜ ਅ, ਪਿੰਡ ਸਾਰਚੂਰ ਦੇ ਵਿੱਚ ਬਹੁਤ ਹੀ ਵਧੀਆ ਅ, ਸ਼ਾਨਦਾਰ ਤਰੀਕੇ ਨਾਲ ਜੋ ਵੱਡੇ ਦਿਨ ਦਾ ਸ- ਆਯੋਜਨ ਕੀਤਾ ਗਿਆ, ਬ- ਸ਼ੋਭਾ ਯਾਤਰਾ ਨਿਕਲੀ ਹੈ ਤੇ ਤੁਹਾਡੇ ਵੱਲੋਂ ਵੀ ਅੱਜ ਅ, ਜੂਸ ਦਾ ਲੰਗਰ ਲਗਾਇਆ ਗਿਆ, ਉਹਦੇ ਸੰਬੰਧ ਚ ਦੱਸ ਦਿਓ ਜੀ। ਆਪਣਾ ਨਾਮ ਦੱਸ ਦਿਓ, ਆਪਣਾ ਦੱਸ ਦਿਓ।
ਮੇਰਾ ਨਾਮ ਪ੍ਰਿੰਸ ਤੇਜਾ ਜੀ, ਮੇਰਾ ਪਿੰਡ ਸਾਰਚੂਰ ਹੈਗੀ ਹੈਗਾ ਤੇ ਧਾਰੀਵਾਲ ਸਾਡੀ ਰਿਹਾਇਸ਼ ਹੈਗੀ। ਤੇ ਆਪਣਾ ਤੁਹਾਨੂੰ ਪਤਾ ਪਿੰਡ ਤੇ ਪਿੰਡ ਹੀ ਹੁੰਦਾ ਵਾ, ਤੇ ਪਿੰਡ ਦੇ ਵਿੱਚ ਆ ਕੇ ਹੀ ਹਰ ਸਾਲ ਵੱਡਾ ਦਿਨ ਮਨਾਉਂਦੇ ਆ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ। ਤੇ ਬਹੁਤ ਹੀ ਸਤਿਕਾਰਯੋਗ ਸਾਰੀ ਸੰਗਤ ਨੇ, ਸਾਰੇ ਵੀਰਾਂ ਭਰਾਵਾਂ ਨੇ ਬੜਾ ਉਪਰਾਲਾ ਵੱਡਾ ਕੀਤਾ ਕਿ ਅੱਜ ਪਿੰਡ ਸਾਰਚੂਰ ਵਿੱਚ ਅ, ਜੋ ਸ਼ੋਭਾ ਯਾਤਰਾ ਨਿਕਲੀ ਹੈਗੀ, ਉਹਦੇ ਉਹਦੇ ਵਿੱਚ ਇਹ ਨਹੀਂ ਵੀ ਇਕੱਲਾ ਅਸੀਂ ਲੰਗਰ ਲਗਾਇਆ ਵਾ, ਬੜੇ ਵੀਰਾਂ ਨੇ ਬਹੁਤ ਬਹੁਤ ਤਗੜੇ ਵਧੀਆ ਵਧੀਆ ਪ੍ਰੋਗਰਾਮ ਸਾਰਿਆਂ ਨੇ ਕੀਤੇ ਹੈਗੇ। ਤੇ ਉਸ ਲਈ ਸਾਰੇ ਪਿੰਡ ਦੇ ਜਿੰਨੇ ਨੌਜਵਾਨ ਪੀੜ੍ਹੀ ਆ, ਸਾਰਿਆਂ ਦਾ ਬੜਾ ਧੰਨਵਾਦ ਹੈ ਤੇ ਸਾਰਿਆਂ ਦਾ ਮਤਲਬ ਇਹ ਉਤਸ਼ਾਹ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਆ ਕਿ ਪਰਮੇਸ਼ਰ ਇਹਨਾਂ ਦੇ ਉਤਸ਼ਾਹ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਬਣਾਈ ਰੱਖੇ ਤੇ ਇੱਦਾਂ ਹੀ ਖੁਸ਼ੀਆਂ ਭਰਿਆ ਜਿਹੜਾ ਦਿਨ ਹੈਗਾ ਵਾ ਸਾਰੇ ਪਰਿਵਾਰ, ਸਾਰੇ ਵੀਰ ਭਰਾ ਸਾਰੇ ਮਿਲ ਜੁਲ ਕੇ ਮਨਾਉਣ ਤੇ ਪਰਮੇਸ਼ਰ ਦਾ ਧੰਨਵਾਦ ਕਰਨ।
ਧੰਨਵਾਦ।
ਧੰਨਵਾਦ।
ਦੱਸ ਦਿਓ ਜੋ ਅੱਜ ਵੱਡੇ ਦਿਨ ਦੇ ਸੰਬੰਧ 'ਚ ਜਿਹੜੀ ਸ਼ੋਭਾ ਯਾਤਰਾ ਨਿਕਲੀ ਉਹਦੇ ਸੰਬੰਧ।
ਹਾਲੇਲੂਇਆ, ਹਾਲੇਲੂਇਆ। ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਸਾਡੇ ਨਗਰ ਪਿੰਡ ਸਾਰਚੂਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ੁਭ ਯਾਤਰਾ ਕੱਢੀ ਜਾਂਦੀ ਏ, ਜੋ ਪਿੰਡ ਦੀ ਫਿਰਨੀ ਦੇ ਆਲੇ ਦੁਆਲੇ ਵੱਖ-ਵੱਖ ਪਰਿਵਾਰਾਂ ਨੇ ਲੰਗਰ ਦਾ ਇੰਤਜ਼ਾਮ ਕੀਤਾ ਹੁੰਦਾ ਹੈ। ਇਸੇ ਤਰ੍ਹਾਂ ਸਾਰੀ ਸੰਗਤ ਇਸ ਲੰਗਰ ਦਾ ਆਨੰਦ ਮਾਣਦੀ ਹੋਈ ਸਾਰੇ ਨਗਰ ਦੇ ਵਿੱਚ ਤੁਰ ਕੇ ਪੈਦਲ ਯਾਤਰਾ ਕਰਦੀ ਏ। ਔਰ ਸਾਡੇ ਵਿੱਚ ਬ੍ਰਦਰ ਪ੍ਰਿੰਸ ਤੇਜਾ ਜੀ, ਇਹਨਾਂ ਦੇ ਗ੍ਰਹਿ ਵਿਖੇ ਆਪਣਾ ਜੂਸ ਦਾ ਇਹਨਾਂ ਲੰਗਰ ਲਗਾਇਆ ਸੀ, ਜੋ ਸੰਗਤ ਨੇ ਪੀ ਕੇ ਬਹੁਤ ਹੀ ਆਨੰਦ ਮਾਣਿਆ। ਸਾਰਿਆਂ ਨੂੰ ਜੈ ਮਸੀਹ ਦੀ। ਕੁਝ ਚਾਨਣਾ ਸਾਡੇ ਬ੍ਰਦਰ ਪ੍ਰਿੰਸ ਤੇਜਾ ਜੀ ਪਾਉਣਗੇ। ਹਾਲੇਲੂਇਆ।
ਹਾਂਜੀ ਭਾਜੀ, ਇਹ ਦੱਸ ਦਿਓ ਜਿਹੜਾ ਅੱਜ ਦਾ ਤਿਉਹਾਰ ਆ ਅ, ਪੂਰੀ ਦੁਨੀਆ ਦੇ ਵਿੱਚ ਬੜੇ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਪੂਰੇ ਅ, ਜਿਹੜੇ ਧਰਮਾਂ ਦੇ ਲੋਕ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਭਾਵਨਾ ਨਾਲ ਇਹ ਤਿਉਹਾਰ ਮਨਾਉਂਦੇ ਨੇ, ਉਹਦੇ ਸੰਬੰਧ ਚ ਦੱਸ ਦਿਓ।
ਵੇਖੋ ਜੀ, ਇਹ ਯਿਸੂ ਮਸੀਹ ਦਾ ਤਿਉਹਾਰ ਏ, ਜੋ ਯਿਸੂ ਮਸੀਹ ਕਿਸੇ ਇੱਕ ਕੌਮ ਦੇ ਲਈ ਨਹੀਂ, ਸਾਰੇ ਜਗਤ ਦੇ ਲਈ ਆਇਆ। ਵਚਨ ਦੇ ਵਿੱਚ ਲਿਖਿਆ, ਉਹ ਸਾਰੇ ਜਗਤ ਦੇ ਲਈ ਆਇਆ, ਸਾਰੀ ਕੌਮਾਂ ਦੇ ਲਈ ਆਇਆ। ਜੋ ਕੋਈ ਉਸ ਤੇ ਵਿਸ਼ਵਾਸ ਕਰੇਗਾ ਉਹ ਮੁਕਤੀ ਨੂੰ ਪਾਏਗਾ। ਇਸ ਕਰਕੇ ਇਹ ਤਿਉਹਾਰ ਜਿੰਨੇ ਵੀ ਵਰਲਡ ਦੇ ਵਿੱਚ ਕੰਟਰੀਆਂ ਨੇ, ਸਾਰੀਆਂ ਕੰਟਰੀਆਂ ਦੇ ਵਿੱਚ ਮਨਾਇਆ ਜਾਂਦਾ ਏ ਔਰ ਉਸੇ ਤਰ੍ਹਾਂ ਸਾਡੇ ਨਗਰ ਦੇ ਵਿੱਚ ਵੀ ਅੱਜ ਮਨਾਇਆ ਗਿਆ ਹੈ।
ਧੰਨਵਾਦ।
ਕਲੀਸਿਯਾ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨੇ ਸਾਡਾ ਸਾਥ ਦਿੱਤਾ। ਹਰ ਜਗ੍ਹਾ ਤੇ ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਲੱਗੇ ਗਏ ਤੇ ਔਰ ਸਭ ਸੰਗਤ ਨੇ ਖਾਧਾ। ਧੰਨਵਾਦ ਜੀ।
ਅ, ਸਰ ਅ, ਅ, ਆਪਣੇ ਪਿੰਡ ਸਾਰਚੂਰ ਦੀ ਜਿਹੜੀ ਸੰਗਤ ਆ, ਇਹ ਕਿਸ ਚਰਚ ਤੋਂ ਤੁਰੀ ਤੇ ਕਿੱਥੇ ਕਿੱਥੋਂ ਤੱਕ ਗਈ ਤੇ ਹਾਂਜੀ, ਉਹ ਦੱਸ ਦਿਓ।
ਇਹ ਸਰ ਮੈਥੋਡਿਸਟ ਚਰਚ ਤੋਂ ਸ਼ੁਰੂ ਹੋਈ ਸੀਗੀ, ਪੂਰੇ ਪਿੰਡ ਦੀ ਫਿਰਨੀ ਤੋਂ ਚੱਲ ਕੇ ਪਿੰਡ ਸਾਰਚੂਰ ਮੈਥੋਡਿਸਟ ਚਰਚ ਵਿੱਚ ਫਿਰ ਦੁਬਾਰਾ ਵਾਪਸ ਆ ਗਈ ਹੈ ਜੀ।
ਧੰਨਵਾਦ।